ਦੇਵ ਮਹਾਰਾਜ ਜੀ ਦਾ ਪ੍ਰਤਾਪ ਬਹੁਤ ਜ਼ਿਆਦਾ ਵੱਧ ਰਿਹਾ ਸੀ ਤੇ ਜਹਾਂਗੀਰ ਇਸ ਗੱਲੋਂ ਘਬਰਾ ਰਿਹਾ ਸੀ। ਉਹਨਾਂ ਲੋਕਾਂ ਨੇ ਜਾ ਕੇ ਆਖਿਆ, ਬਾਦਸ਼ਾਹ ਤੂੰ ਆਰਾਮ ਨਾਲ ਬੈਠਾ, ਤੇਰੇ ਵਾਸਤੇ ਚਾਰ ਚੁਫੇਰੇ ਖਤਰਾ ਪੈਦਾ ਹੁੰਦਾ ਜਾਂਦਾ। ਉਹਨੇ ਆਖਿਆ, ਖਤਰਾ ਕਿਹੜੀ ਗੱਲ ਆ ਬਈ? ਉਹ ਕਹਿੰਦੇ ਗੁਰੂ ਨਾਨਕ ਦਾ ਗੱਦੀ ਦਾ ਪੰਜਵਾਂ ਗੁਰੂ ਹੈ ਅਰਜਨ ਦੇਵ, ਉਹ ਨੀ ਤੇਰੀ ਪਰਵਾਹ ਕਰਦਾ। ਤੂੰ ਐਲਾਨ ਕੀਤਾ ਕੋਈ ਹਿੰਦੂ ਗ੍ਰੰਥ ਨਹੀਂ ਲਿਖ ਸਕਦਾ। ਉਹਨੇ ਗ੍ਰੰਥ ਤਿਆਰ ਕਰ ਲਿਆ ਤੇ ਜਿਹੜਾ ਗ੍ਰੰਥ ਉਹਨੇ ਤਿਆਰ ਕੀਤਾ ਹੈ ਉਹਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੀ ਇਸਲਾਮ ਦੀ ਬਹੁਤ ਵੱਡੀ ਤੋਹੀਨ ਕੀਤੀ ਗਈ। ਤੁਸੀਂ ਬਾਣੀ ਪੜ੍ਹਦੇ ਹੋਣੇ, ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਕਿੰਨੀ ਕੁ ਤੋਹੀਨ ਹੈ ਮੁਸਲਮਾਨਾਂ ਦੀ ਇਸ ਗ੍ਰੰਥ ਵਿੱਚ, ਕਿੰਨੀ ਕੁ ਹਜ਼ਰਤ ਮੁਹੰਮਦ ਸਾਹਿਬ ਦੇ ਉਲਟ ਪੁਲਟ ਲਿਖਿਆ ਗਿਆ। ਨਾਲੇ ਇਹ ਧਾਰਮਿਕ ਗ੍ਰੰਥ ਆ, ਕੋਈ ਇਹ ਨਾਟਕਕਾਰ ਵਾਲਾ ਗ੍ਰੰਥ ਨਹੀਂ, ਕੋਈ ਕਹਾਣੀਕਾਰ ਨੇ ਨਹੀਂ ਲਿਖਿਆ ਹੋਇਆ ਵੀ ਜਿਹਦੇ ਵਿੱਚ ਜੋ ਜੀ ਕਰੇ ਉਹ ਦੇ ਦਿਓ। ਧੁਰ ਦਰਗਾਹ ਤੋਂ ਆਈ ਬਾਣੀ ਆ ਜਿਹੜੀ ਇੱਥੇ ਲਿਖੀ ਗਈ ਆ। ਤੇ ਇਹ ਜਦੋਂ ਗੱਲਾਂ ਸਾਰੀਆਂ ਜਹਾਂਗੀਰ ਕੋਲ ਕਹੀਆਂ, ਜਹਾਂਗੀਰ ਨੇ ਆਖਿਆ ਕੰਮ ਤੇ ਬੜਾ ਮਾੜਾ, ਫਿਰ ਤੇ ਖਤਰਾ ਹੀ ਖਤਰਾ ਹੈ। ਉਹਨਾਂ ਦਿਨਾਂ ਦੇ ਵਿੱਚ ਇਹਨੇ ਐਲਾਨ ਕੀਤਾ ਸੀ ਹਿੰਦੂ ਘੋੜਾ ਨਹੀਂ ਰੱਖੇਗਾ, ਹਿੰਦੂ ਪੱਗ ਨਹੀਂ ਬੰਨੇਗਾ। ਆਹ ਜਿਹੜੀ ਪੱਗ ਆ ਨਾ ਸਾਨੂੰ ਇਹ ਸਿਰ ਵਾਰ ਵਾਰ ਕੇ ਮਿਲੀ ਆ, ਕੇਸ ਨੇ ਨਾ ਜਿਹੜੇ ਕੇਸ, ਇਹਨਾਂ ਬਾਰੇ ਹਜ਼ਾਰਾਂ ਲੱਖਾਂ ਸਿਰ ਲੱਗੇ ਨੇ ਸਾਡੇ। ਅੱਜ ਸਾਡੇ ਮੁੰਡੇ ਜਾ ਕੇ ਬਹਿ ਜਾਂਦੇ ਨਾਈ ਕੋਲ ਤੇ ਕਹਿੰਦੇ ਨੇ ਮੇਰਾ ਮੂੰਹ ਬਣਾ ਦੇ। ਉਹ ਜਿਹੜਾ ਮੂੰਹ ਮੇਰੇ ਪਰਮਾਤਮਾ ਨੇ ਬਣਾ ਕੇ ਘੱਲਿਆ ਉਹ ਮਾੜਾ? ਕੁਦਰਤ ਦੀ ਦਿੱਤੀ ਹੋਈ ਦਾਤ ਨਾਲ ਛੇੜਖਾਨੀ ਨਹੀਂ ਕਰਨੀ ਚਾਹੀਦੀ। ਅਸੀਂ ਮਰਨ ਚਾਹੁੰਦੇ ਹਾਂ, ਸਾਡਾ ਭੱਠਾ ਕਾਹਤੋਂ ਬਹਿੰਦਾ ਜਾਂਦਾ? ਮੇਰੀਆਂ ਗੱਲਾਂ ਸਿੱਧੀਆਂ, ਗੁੱਸਾ ਨਾ ਕਰੋ ਮੇਰੀ ਗੱਲ ਦਾ। ਸਾਧ ਸੰਗਤ, ਕੁਦਰਤ ਦੇ ਦਿੱਤੇ ਹੋਏ ਸਾਰੇ ਜਿਹੜੇ ਪਦਾਰਥ ਨੇ ਉਹਦੇ ਨਾਲ ਅਸੀਂ ਛੇੜਛਾੜ ਕਰਕੇ ਆਪਣਾ ਵਿੱਚ ਵੱਡਾ ਰੱਖਿਆ ਵੀ ਅਸੀਂ ਆਹ ਕੰਮ ਕਰਨਾ। ਆ ਕੁਦਰਤ ਨੇ ਕੇਸ ਦਿੱਤੀ ਆ ਸਾਨੂੰ, ਅਸੀਂ ਕਹਿੰਦੇ ਅਸੀਂ ਰੱਖਣੇ ਹੀ ਨਹੀਂ। ਕੁਦਰਤ ਨੇ ਸਾਨੂੰ ਸਾਦਾ ਭੋਜਨ ਛਕਣ ਵਾਸਤੇ ਦਿੱਤਾ ਹੈ। ਅਸੀਂ ਕਹਿੰਦੇ ਜਿੰਨਾ ਚਿਰ ਅਸੀਂ ਇਹ ਤੇਲ ਦੇ ਮਸਾਲੇ ਨਾ ਪਾਏ ਅਸੀਂ ਛਕਣਾ ਹੀ ਨਹੀਂ। ਹੁੰਦੀ ਨਹੀਂ ਗੱਲ, ਥੋੜੀ ਜਿਹੀ ਮਿਰਚ ਘੱਟ ਹੋਵੇ ਤੇ ਘਰਦਿਆਂ ਦੇ ਭਾਰੀ ਬਣਾ ਦੇ ਤੂੰ ਮਿਰਚ ਕਿਉਂ ਨਹੀਂ ਪਾਈ, ਤੂੰ ਲੂਣ ਕਿਉਂ ਜ਼ਿਆਦਾ ਕਰਤਾ, ਤੂੰ ਆਹ ਕਿਉਂ ਕੀਤਾ। ਇਹ ਸਾਡੀ ਫਿਤਰਤ ਹੈ, ਅਸੀਂ ਕਰ ਰਹੇ ਹਾਂ ਇਹ ਸਾਰਾ ਕੁਝ। ਭੋਜਨ ਤੁਸੀਂ ਆਪਣੀ ਮਰਜ਼ੀ ਦਾ ਛਕ ਸਕਦੇ ਹੋ, ਪਰ ਆਹ ਜਿਹੜੇ ਕੇਸ ਨੇ ਨਾ, ਕੇਸ ਦਾੜਾ ਕੇਸ, ਇਹਦੇ ਬਾਰੇ ਹਜ਼ਾਰਾਂ ਲੱਖਾਂ ਸਿਰ ਲੱਗੇ, ਇਹਨੂੰ ਕਿਉਂ ਬਰਾਨ ਕਰਦੇ ਹੋ? ਤੇ ਸਾਧ ਸੰਗਤ, ਦਾੜੀ ਕੋਈ ਦਾੜੀ ਨੂੰ ਹੱਥ ਲਾ ਦੇਵੇ ਕਿਸੇ ਬੰਦੇ ਨੇ ਤੇ ਆਪਾਂ ਮਾਰਨ ਤੱਕ ਜਾਂਦੇ ਹਾਂ, ਮੇਰੀ ਦਾੜੀ ਨੂੰ ਹੱਥ ਕਿਉਂ ਲਾਇਆ? ਤੇ ਉੱਥੇ ਜਾ ਕੇ ਨਾਈ ਨੂੰ ਲਾ ਫੜਾਈ ਦੀ ਦਾੜੀ ਲੈ ਫੜ ਮੇਰੀ, ਨਾਲ ਦਾੜੀ ਮੁੱਟ, ਨਾਲੇ ਮੇਰੇ ਮੂੰਹ ਤੇ ਚਪੇੜਾਂ ਮਾਰ।
ਨਹੀਂ ਹੁੰਦਾ ਇਹ ਕੰਮ। ਆ ਮੇਰਾ ਛੋਟਾ ਵੀਰ ਬੇਟਾ, ਗੁੱਸਾ ਨਾ ਕਰ ਬਈ, ਮੈਂ ਤੇ ਜਨਰਲ ਗੱਲ ਕਰ ਰਿਹਾ, ਇਹ ਨਾ ਕਿ ਵੀ ਮੈਨੂੰ ਲਾ ਕੇ ਗੱਲ ਕਰਦਾ। ਨਹੀਂ ਨਹੀਂ, ਮੈਂ ਗੱਲ ਕਰਦਾ ਹੁੰਦਾ ਸ਼ਰੇਆਮ। ਤੇ ਜੇ ਗੁੱਸਾ ਕਰੇ ਤਾਂ ਵੀ ਤੇਰੀ ਮਰਜ਼ੀ ਆ, ਕਰੀ ਜਾ, ਸਿਰ ਤੂੰ ਮੰਨਿਆ, ਗੁਰੂ ਨੂੰ ਕਰ ਤੂੰ ਹੋਇਆ, ਮੈਂ ਥੋੜਾ ਹੋਇਆ। ਇਸ ਕਰਕੇ ਮੈਂ ਕਰਦਾ, ਇਸ ਕਰਕੇ ਕਹਿੰਦਾ ਕਿ ਗੁੱਸਾ ਨਾ ਕਰ ਬਈ। ਅਸੀਂ ਨਾਈ ਕੋਲ ਜਾ ਕੇ ਜਦੋਂ ਸਾਡੇ ਮੁੰਡੇ ਬਹਿੰਦੇ ਨੇ, ਪਹਿਲਾਂ ਤੇ ਪੰਜ ਸੱਤ ਤੇਲ ਲਾ ਕੇ ਚਪੇੜਾਂ ਐਂ ਕਰਕੇ ਮਾਰ ਮਾਰ ਕੇ ਸਿਰ ਤੇ ਮਾਰਨਾ, ਨਹੀਂ ਮਾਰਦੇ ਕੁਛ ਮੁੰਡੇ ਤੋਂ ਆ ਬੈਠਾ ਤੁਹਾਡੇ ਸਾਹਮਣੇ। ਸਿੰਘ ਕਹਿੰਦਾ ਹੁਣ ਤੇ ਹੋਰ ਬੜਾ ਸਿਸਟਮ ਆ ਕੇ ਜੈਲ ਲਾਤੀ, ਕਦੀ ਕੁਝ ਲਾਤਾ, ਕਦੀ ਚਪੇੜਾਂ ਮਾਰ, ਕਦੀ ਕੁਝ ਕਰ। ਮੈਂ ਹੱਥ ਜੋੜ ਕੇ ਕਹਿੰਦਾ, ਓਏ ਚਪੇੜਾਂ ਤੇ ਮਾਰਨ ਵਾਲੇ ਸਾਂ ਅਸੀਂ, ਖਾਣ ਵਾਲੇ ਨਹੀਂ ਸਾਂ। ਸਾਡੇ ਗੁਰੂ ਨੇ ਇਹੋ ਹੀ ਪਹਿਲਾਂ ਆਖਿਆ ਸੀ, ਆਪਣਾ ਧਰਮ ਛੱਡ ਕੇ ਇੱਧਰ ਜਾਓ। ਤੇ ਸਾਡੇ ਗੁਰੂ ਨੇ ਕਬੂਲ ਕਰ ਲਿਆ, ਰੇਤਾ ਸੀ ਚ ਪਾ ਦਵਾ ਲਈ, ਉਹਨੇ ਆਖਿਆ ਸੀ ਤੇਰੀ ਗੱਲ ਨਹੀਂ ਮੰਨਦੇ। ਹੁਣ ਜਦੋਂ ਇਹ ਸਾਰਾ ਕੁਝ ਹੋਇਆ ਤੇ ਮਹਾਰਾਜ ਦੇ ਵਿਰੁੱਧ ਸਾਜ਼ਿਸ਼ ਰਚ ਦਿੱਤੀ ਗਈ। ਮਹਾਰਾਜ ਦੇ ਵਿਰੁੱਧ ਸਾਜ਼ਿਸ਼ ਰਚ ਵਿੱਚ ਇਹ ਹੋਇਆ ਕਿ ਮਹਾਰਾਜ ਜੀ ਨੂੰ ਲਾਹੌਰ ਸੱਦ ਲਿਆ ਜਾਏ। ਪਰ ਜਦੋਂ ਲਾਹੌਰ ਸੱਦਣ ਦੀ ਗੱਲ ਆਈ, ਉਹਨੇ ਆਖਿਆ ਸੱਦਾ ਕਿਵੇਂ, ਜੇ ਬਿਨਾਂ ਕਿਸੇ ਕਾਰਨ ਮੈਂ ਸੱਦਿਆ ਤਾਂ ਲੋਕਾਂ ਨੇ ਮੈਨੂੰ ਤਾਅਨੇ ਮਾਰਨੇ ਆ। ਪਰ ਉਹਨੇ ਆਖਿਆ ਕੋਈ ਬਹਾਨਾ ਲੱਭ ਲੈਣ ਦਿਓ। ਬਹਾਨਾ ਕਿਹੜਾ ਮਿਲਿਆ? ਇਹ ਜਿਹੜਾ ਬੰਦਾ ਸੀ, ਇਹਦਾ ਪੁੱਤਰ ਹੈ ਅਮੀਰ ਖੁਸਰੋ, ਜਹਾਂਗੀਰ ਦਾ ਪੁੱਤਰ ਅਮੀਰ ਖੁਸਰੋ, ਤੇ ਜਹਾਂਗੀਰ ਦਾ ਪਿਤਾ ਹੈ ਅਕਬਰ, ਅਕਬਰ ਦਾ ਪੋਤਰਾ ਅਮੀਰ ਖੁਸਰੋ। ਹੁਣ ਯਾਦ ਰੱਖਿਓ, ਮੈਂ ਗੁਰਦੁਆਰਾ ਸੀਸਗੜ੍ਹ ਸਾਹਿਬ ਦੇ ਪਿਛਲੇ ਸਾਲ ਤੋਂ ਪਿਛਲੇ ਸਾਲ ਦੀ ਗੱਲ, ਮੈਂ ਵੀ ਇਹੀ ਇਤਿਹਾਸ ਦੱਸ ਰਿਹਾ, ਗੱਲ ਕਰਦੇ ਗਾ ਰਹੇ ਸੀ ਮੇਰੇ ਨਾਲ ਸੀ ਸਾਧ ਸੰਗਤ। ਇੱਕ ਚੰਗਾ ਭਲਾ ਗੁਰਮੁਖ ਪਿਆਰਾ ਤੇ ਪਿੱਛੋਂ ਇਹ ਸਿੰਘ ਗਾ ਰਹੇ ਤੇ ਮੈਂ ਖਲੋਤਾ ਇਹਨਾਂ ਪਿੱਛੇ ਮੈਂ ਜਾ ਕੇ ਆਂਦਾ, ਜੱਟ ਸਾਹਿਬ ਤੁਸੀਂ ਇਹ ਸਿੱਖਾਂ ਦਾ ਇਤਿਹਾਸ ਸੁਣਾਉਣਾ ਕਿ ਮੁਸਲਮਾਨਾਂ ਦਾ? ਮੈਂ ਕਿਹਾ ਨਹੀਂ, ਮੈਂ ਤਾਂ ਗੁਰੂ ਅਰਜਨ ਦੇਵ ਦਾ ਇਤਿਹਾਸ। ਕਹਿੰਦੇ ਆਹ ਅਕਬਰ ਦੀ ਕਿਉਂ ਗੱਲ ਕਰ ਰਹੇ ਹੋ? ਸੋਚਿਓ ਜਰਾ ਤੁਸੀਂ, ਸੋਚ ਸਾਡੀ ਕਿੱਥੇ ਆ, ਅਸੀਂ ਕਿੱਥੇ ਖਲੋਤੇ ਆ। ਕਹਿੰਦੇ ਅਕਬਰ ਦੀ ਗੱਲ ਕਿਉਂ ਕਰਦੇ ਤੁਸੀਂ, ਅਕਬਰ ਦਾ ਪੁੱਤ ਦੱਸੀ ਜਾਂਦੇ, ਉਹਦਾ ਪੋਤਰਾ ਦੱਸੀ ਜਾਂਦੇ। ਤੇ ਮੈਂ ਕਿਹਾ ਤੇ ਇੱਕ ਪਹਿਲੂ ਦੱਸਿਆ ਇਤਿਹਾਸ ਪੂਰਾ ਨਹੀਂ ਹੁੰਦਾ। ਇੱਕ ਪਹਿਲੂ ਦੱਸਾਂਗੇ ਨਾ ਇਤਿਹਾਸ ਪੂਰਾ ਨਹੀਂ ਹੁੰਦਾ। ਜੇ ਜਿਹਦੇ ਨਾਲ ਲੜਾਈ ਹੋਈ ਆ ਸਾਡੀ, ਤੇ ਜੇ ਅਸੀਂ ਆਪਣੀ ਗੱਲ ਕਰੀ ਜਾਵਾਂਗੇ, ਉਹਦਾ ਨਾਂ ਨਾ ਲਵਾਂਗੇ, ਕਿਸੇ ਨੂੰ ਕੀ ਪਤਾ ਕਿਹਦੇ ਲੜਾਈ ਹੋਈ ਤੇ ਕੀ ਕਿਹਨੇ ਸ਼ੁਰੂ ਕੀਤਾ। ਸਾਧ ਸੰਗਤ, ਇਹ ਸਾਡੀ ਸੋਚ ਆ, ਅਸੀਂ ਗੱਲ ਕਰਨ ਲੱਗਿਆ ਟੀਕਾ ਟਿੱਪਣੀ ਕਰਨ ਲੱਗਿਆ ਵਿਹਲੇ ਨਹੀਂ। ਸਾਧ ਸੰਗਤ, ਇਹ ਗੱਲਾਂ ਮੈਨੂੰ ਦੱਸਣੀਆਂ ਪੈਣਗੀਆਂ। ਅਕਬਰ ਆਪਣੇ ਪੁੱਤਰ ਜਹਾਂਗੀਰ ਨੂੰ ਗੱਦੀ ਨਹੀਂ ਸੀ ਦੇਣੀ ਚਾਹੁੰਦਾ, ਕਿਉਂਕਿ ਅਕਬਰ ਦੇ ਜਿਉਂਦਿਆਂ ਜਹਾਂਗੀਰ ਨੇ ਬੜੀਆਂ ਗੁਸਤਾਖੀਆਂ ਕੀਤੀਆਂ ਸਨ। ਉਹ ਆਪਣੇ ਪੋਤਰੇ ਅਮੀਰ ਖੁਸਰੋ ਤੇ ਬੜਾ ਪਸੰਦ ਸੀ। ਉਹ ਆਪਣੇ ਪੋਤਰੇ ਨੂੰ ਗੱਦੀ ਦੇਣੀ ਚਾਹੁੰਦਾ ਸੀ। ਕਿ ਜੇ ਅਕਬਰ ਬਿਮਾਰ ਹੋ ਗਿਆ। ਅਕਬਰ ਦੀ ਬਿਮਾਰੀ ਦੀ ਹਾਲਤ ਵਿੱਚ ਇਸ ਜਹਾਂਗੀਰ ਨੇ ਗੱਦੀ ਦਾ ਸਾਰਾ ਕੰਮ ਸਾਂਭ ਲਿਆ। ਅਕਬਰ ਮਰ ਗਿਆ, ਇਹ ਗੱਦੀ ਦਾ ਮਾਲਕ ਬਣ ਗਿਆ। ਹੁਣ ਅਕਬਰ ਦਾ ਪੋਤਰਾ ਅਮੀਰ ਖੁਸਰੋ, ਉਹ ਵੀ ਚਾਹੁੰਦਾ ਸੀ ਮੈਨੂੰ ਗੱਦੀ ਮਿਲੇ। ਮੈਂ ਇੱਕ ਗੱਲ ਆਪਣੀ ਸੋਚ ਕਰਕੇ ਕਹਿ ਰਿਹਾ, ਤੁਹਾਡੀ ਸੋਚ ਪਤਾ ਨਹੀਂ ਮੇਰੇ ਨਾਲ ਸਹਿਮਤ ਹੋਵੇ ਕਿ ਨਾ ਹੋਵੇ। ਮੈਂ ਕਹਿੰਦਾ ਨਾ ਤੇ ਅਕਬਰ ਦਾ ਪੁੱਤਰ ਚੰਗਾ ਸੀ ਤੇ ਨਾ ਅਕਬਰ ਦਾ ਪੋਤਰਾ। ਤੁਸੀਂ ਆਖੋਗੇ ਕਿਉਂ? ਸਾਧ ਸੰਗਤ, ਜੇ ਆਪਣੇ ਪੋਤਰੇ ਨੂੰ ਗੱਦੀ ਦੇਣੀ ਚਾਹੁੰਦਾ ਸੀ ਅਕਬਰ, ਤੇ ਉਹਦਾ ਪੁੱਤਰ ਜਹਾਂਗੀਰ ਨੂੰ ਚੁੱਪ ਕਰਕੇ ਕਹਿੰਦਾ ਕੋਈ ਗੱਲ ਨਹੀਂ, ਜੇ ਮੇਰੇ ਪੁੱਤ ਨੂੰ ਮਿਲ ਗਈ ਤਾਂ ਤੇ ਜੇ ਮੈਨੂੰ ਮਿਲ ਗਈ ਤਾਂ ਗੱਦੀ ਸਾਡੀ ਆ। ਸੋਚ ਸੀ ਨਾ ਚੰਗੀ। ਤੇ ਉਹਨੇ ਆਖਿਆ ਨਹੀਂ ਨਹੀਂ, ਗੱਦੀ ਮੈਂ ਲੈਣੀ ਆ। ਉਹ ਗੱਦੀ ਤੇ ਵਿਰਾਜਮਾਨ ਹੋ ਗਿਆ। ਤੇ ਜੇ ਅਮੀਰ ਖੁਸਰੋ ਚੰਗਾ ਹੁੰਦਾ ਤੇ ਇਹੀ ਸੋਚ ਲੈਂਦਾ ਵੀ ਚੱਲ ਮੇਰੇ ਪਿਓ ਕੋਲ, ਪਹਿਲਾਂ ਮੇਰੇ ਦਾਦੇ ਕੋਲ ਸੀ, ਹੁਣ ਮੇਰੇ ਪਿਤਾ ਕੋਲ ਆ, ਤੇ ਪਿਤਾ ਤੋਂ ਬਾਅਦ ਮੈਨੂੰ ਮਿਲਣੀ ਆ, ਚੁੱਪ ਕੀਤਾ ਰਹਿੰਦਾ। ਉਹਨੇ ਆਖਿਆ ਮੈਂ ਜਹਾਂਗੀਰ ਨੂੰ ਬਾਦਸ਼ਾਹ ਨਹੀਂ ਮੰਨਦਾ। ਤੇ ਦੋਵੇਂ ਚੰਗੇ ਹੈਗੇ। ਨਾ ਪਿਤਾ ਨੇ ਸੋਚਿਆ, ਨਾ ਪੁੱਤ ਨੇ ਸੋਚਿਆ, ਦੋਵਾਂ ਨੇ ਸੋਚਿਆ। ਜੇ ਜਹਾਂਗੀਰ ਗੱਦੀ ਤੇ ਬਹਿ ਗਿਆ ਸੀ ਤੇ ਅਮੀਰ ਖੁਸਰੋ ਚੁੱਪ ਕਰਕੇ ਬੈਠਾ ਰਹਿੰਦਾ, ਚੁੱਪ ਕਰਕੇ ਉਹ ਕੰਮ ਕਰੀ ਜਾਂਦਾ ਤੇ ਗੱਦੀ ਆਖਰ ਤੱਕ ਉਹਨੂੰ ਮਿਲੀ ਸੀ, ਵੱਡਾ ਉਹੀ ਸੀ, ਜਹਾਂਗੀਰ ਤੋਂ ਬਾਅਦ ਉਹਨੂੰ ਮਿਲੀ ਸੀ। ਪਰ ਜਿਹੜੀ ਸਾਧ ਸੰਗਤ ਇਹ ਗੱਦੀ ਆ ਨਾ, ਇਹਦਾ ਨਸ਼ਾ ਬੜਾ ਭੈੜਾ। ਰਾਜ ਗੱਦੀ ਆ ਨਾ ਜਿਹੜੀ ਰਾਜ ਗੱਦੀ, ਇਹਦਾ ਨਸ਼ਾ ਬੜਾ ਭੈੜਾ। ਜਿਹੜਾ ਇੱਕ ਵਾਰ ਇਸ ਕੁਰਸੀ ਤੇ ਬਹਿ ਜਾਂਦਾ, ਫਿਰ ਗੋਲੀ ਨਾਲ ਲਾਹੁਣਾ ਪੈਂਦਾ, ਆਪਣੇ ਆਪ ਨਹੀਂ ਉਤਰਦਾ ਉਹ। ਲੱਤੇ ਨਾ ਬੜੇ ਵੇਖੇ ਤੁਸੀਂ ਕਿੱਦਾਂ ਲੈਂਦੇ ਹੋ। ਫਿਰ ਇੱਧਰ ਜਦੋਂ ਜਹਾਂਗੀਰ ਗੱਦੀ ਤੇ ਬਹਿ ਗਿਆ ਤੇ ਅਮੀਰ ਖੁਸਰੋ ਨੇ ਕੀਤੀ ਬਗਾਵਤ। ਅਮੀਰ ਖੁਸਰੋ ਨੇ ਝੰਡਾ ਕੱਢਿਆ, ਕਹਿੰਦਾ ਉਹਨੇ ਬੰਦੇ ਨਾਲ ਲੈ ਕਹਿੰਦਾ ਅਸੀਂ ਅਕਬਰ ਨੂੰ, ਇਹ ਜਹਾਂਗੀਰ ਨੂੰ ਆਪਣਾ ਬਾਦਸ਼ਾਹ ਨਹੀਂ ਮੰਨਦੇ। ਬਗਾਵਤ ਹੋ ਗਈ, ਲਾਲਾ ਲਾਲਾ ਹੋ ਗਈ। ਇੱਧਰ ਜਹਾਂਗੀਰ ਨੇ ਆਪਣੇ ਬੰਦੇ ਭੇਜੇ, ਫੌਜ ਚਾੜ੍ਹ ਦਿੱਤੀ ਉਹਦੇ ਮਗਰ। ਉਹ ਸੀ ਆਗਰਾ ਛੱਡ ਕੇ, ਦਿੱਲੀ ਛੱਡ ਕੇ ਤੇ ਪੰਜਾਬ ਚਲਾ ਗਏ। ਪੰਜਾਬ ਦਾ ਜਿਹੜਾ ਪੱਤਣ ਹੈ ਦਰਿਆ ਦਾ, ਉਹ ਆ ਗੋਇੰਦਵਾਲ ਸਾਹਿਬ। ਉਦੋਂ ਦੀ ਗੱਲ ਕਰ ਰਿਹਾ, ਗੋਇੰਦਵਾਲ ਸਾਹਿਬ ਸੀ। ਤੇ ਗੋਇੰਦਵਾਲ ਸਾਹਿਬ ਉਹ ਬੈਠੇ ਨੇ ਗੁਰੂ ਅਰਜਨ ਦੇਵ ਮਹਾਰਾਜ। ਲੰਗਰ ਚੱਲਦੇ ਵੀ ਪਰ ਸਿੰਘਾਂ ਨੇ ਬੇਨਤੀ ਕੀਤੀ ਆ ਵੀ ਉਹਦੇ ਲੰਗਰੋਂ ਰੋਟੀ ਖਾਣ ਦੇ ਨਾਲ ਹਿੰਦੂ ਮੁਸਲਮਾਨ। ਉਹ ਲੰਗਰ ਚੱਲਦਾ ਸੀ, ਚੱਲਦੇ ਲੰਗਰ ਦੇ ਵਿੱਚ ਅਮੀਰ ਖੁਸਰੋ ਆਇਆ, ਸੱਤ ਸੌ ਬੰਦੇ ਸਮੇਤ ਉਹਦੇ ਪੰਗਤ ਵਿੱਚ ਬਹਿ ਕੇ ਲੰਗਰ ਛਕਿਆ ਤੇ ਇੱਕ ਕੁਝ ਸਮਾਂ ਆਰਾਮ ਕਰਕੇ ਅੱਗੇ ਚਲਾ ਗਿਆ। ਲਾਹੌਰ ਚਲਾ ਗਿਆ। ਲਾਹੌਰ ਜਾ ਕੇ ਫੜਿਆ ਗਿਆ, ਉਹਨੂੰ ਵਾਪਸ ਲਿਆਂਦਾ ਗਿਆ। ਤੇ ਇਧਰੋਂ ਜਹਾਂਗੀਰ ਮਗਰੋਂ ਮਗਰ ਤੁਰਿਆ ਆਉਂਦਾ, ਉਹ ਵੀ ਗੋਇੰਦਵਾਲ ਦੇ ਪੱਤਣ ਤੋਂ ਲੰਘਿਆ ਤੇ ਲਾਹੌਰ ਗਿਆ। ਲਾਹੌਰ ਪੇਸ਼ ਕੀਤਾ ਗਿਆ ਇਸ ਅਮੀਰ ਖੁਸਰੋ ਨੂੰ। ਅਮੀਰ ਖੁਸਰੋ ਨੂੰ ਪੇਸ਼ ਕੀਤਾ ਗਿਆ ਜਹਾਂਗੀਰ ਨੇ। ਪੈਰਾਂ ਵਿੱਚ ਬੇੜੀਆਂ, ਹੱਥਾਂ ਵਿੱਚ ਹੱਥ ਘੜੀਆਂ, ਗਲ ਦੇ ਵਿੱਚ ਵੱਡਾ ਤੌਕ ਤੇ ਕਹਿੰਦੇ ਨੇ ਸੰਗੀਤਾਂ ਵਾਲੇ।
ਚਾਰ ਚੁਫੇਰੇ। ਕਦੇ ਉਹ ਸਮਾਂ ਸੀ ਜਦੋਂ ਅਮੀਰ ਖੁਸਰੋ ਆਉਂਦਾ ਸੀ ਤੇ ਰਾਹ ਖਾਲੀ ਹੁੰਦੇ ਜਾਂਦੇ ਸਨ ਵੀ ਇਹ ਜਹਾਂਗੀਰ ਦਾ ਪੁੱਤ ਤੁਰਿਆ ਆਉਂਦਾ, ਅਕਬਰ ਦਾ ਪੋਤਾ ਤੁਰਿਆ ਆਉਂਦਾ। ਲੋਕ ਝੁਕ ਝੁਕ ਕੇ ਸਲਾਮ ਕਰਦੇ ਸਨ, ਖਲੋ ਕੇ ਸਲੂਟ ਮਾਰਦੇ ਸਨ, ਜਦੋਂ ਉਹਨੂੰ ਦੁਆ ਸਲਾਮ ਕਰਦੇ ਸਨ। ਤੇ ਅੱਜ ਉਹੀ ਸਮਾਂ ਉਸ ਅਮੀਰ ਖੁਸਰੋ ਤੇ ਆਇਆ ਜਿਹੜੇ ਸਲੂਟ ਮਾਰਨ ਵਾਲੇ, ਜਿਹੜੇ ਸਲਾਮ ਕਰਨ ਵਾਲੇ, ਝੁਕ ਕੇ ਉਹਨੂੰ ਸੀਨੇ ਕਰਨ ਵਾਲੇ ਲੋਕ ਉਹੀ ਤਲਵਾਰਾਂ ਲੈ ਕੇ ਤੁਰੇ ਜਾਂਦੇ, ਕਹਿੰਦੇ ਸਿੱਧਾ ਹੋ ਕੇ ਇੱਧਰ ਕਿੱਧਰ ਵੇਖਣਾ। ਸਮਾਂ ਨਹੀਂ ਕਿਸੇ ਦਾ ਲਿਹਾਜ਼ ਕਰਦਾ। ਸਮਾਂ ਕਿਤੇ ਬਣੇ ਤੇ ਵੱਡੇ ਰਾਜਿਆਂ ਨੂੰ ਧਰਤੀ ਤੇ ਲਟਾ ਦਿੰਦਾ, ਸਮਾਂ ਕਿਤੇ ਬਣੇ ਤੇ ਧਰਤੀ ਤੇ ਡਿੱਗੇ ਹੋਏ ਬੰਦੇ ਨੂੰ ਅਰਸ਼ਾਂ ਤੇ ਬਿਠਾ ਦਿੰਦਾ। ਇਹ ਸਮਾਂ ਆਪਣਾ ਕੰਮ ਕਰਦਾ ਰਹੇਗਾ। ਇਹ ਤਾਂ ਜਦੋਂ ਇਹ ਸਾਹਮਣੇ ਆਇਆ ਆਪਣੇ ਬਾਦਸ਼ਾਹ ਸ਼ਾਹਜਹਾਨ ਦੇ, ਵਾਹਿਗੁਰੂ ਜਹਾਂਗੀਰ ਦੇ, ਉਹਨੇ ਉੱਥੇ ਖਲੋ ਕੇ ਦੂਰੋਂ ਹੱਥ ਜੋੜ ਕੇ ਆਖਿਆ, ਕਹਿਣ ਲੱਗਾ, ਅੱਬਾ ਜਾਨ, ਮੇਰੇ ਕੋਲੋਂ ਗਲਤੀ ਹੋ ਗਈ ਆ, ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਾਂਗਾ। ਉਹਨੇ ਆਖਿਆ, ਖੋਲ ਦੋ ਜੰਜੀਰਾਂ ਇਹਦੀਆਂ, ਲਾਹ ਦਿਓ ਬੇੜੀਆਂ ਇਹਦੀਆਂ। ਬੇੜੀਆਂ ਲੱਥ ਗਈਆਂ, ਜੰਜੀਰਾਂ ਲੱਥ ਗਈਆਂ। ਉਹਨੂੰ ਪੇਸ਼ ਕੀਤਾ ਗਿਆ। ਉਹ ਭੱਜ ਕੇ ਜਾ ਕੇ ਆਪਣੇ ਅੱਬਾ ਦੇ ਚਰਨਾਂ ਤੇ ਡਿੱਗ ਕੇ ਚਰਨ ਫੜ ਕੇ ਰੋ ਕੇ ਆਖਣ ਲੱਗਾ, ਅੱਬਾ ਜਾਨ, ਮੈਥੋਂ ਗਲਤੀ ਹੋਈ ਆ, ਅੱਗੇ ਤੋਂ ਇਹੋ ਜਿਹੀ ਗਲਤੀ ਕਦੇ ਨਹੀਂ ਕਰਾਂਗਾ। ਉਹਨੇ ਮਾਫ ਕਰ ਦਿੱਤਾ। ਪੁੱਤ ਸੀ ਨਾ, ਮਾਫ ਕਰਤਾ ਉਹਨੇ। ਉਹਨੇ ਉਹਨੂੰ ਮਾਫ ਕਰ ਦਿੱਤਾ। ਜਿਹੜਾ ਸੱਤ ਸੌ ਬੰਦਾ ਬਗਾਵਤ ਕਰਕੇ ਉਹਦਾ ਭੱਜਾ, ਉਹਦੀ ਕਿਸੇ ਦੀ ਇੱਕ ਅੱਖ ਕੱਢ ਦਿੱਤੀ, ਕਿਸੇ ਦੀਆਂ ਦੋਵੇਂ ਅੱਖਾਂ ਕੱਢ ਦਿੱਤੀਆਂ, ਕਿਸੇ ਦੀਆਂ ਬਾਹਾਂ ਵੱਢ ਦਿੱਤੀਆਂ, ਕਿਸੇ ਦੀਆਂ ਲੱਤਾਂ ਵੱਢ ਦਿੱਤੀਆਂ, ਕਿਸੇ ਨੂੰ ਝਟਕਾ ਦਿੱਤਾ ਗਿਆ, ਕਿਸੇ ਨੂੰ ਤਸ਼ੱਦਦ ਕੀਤਾ ਗਿਆ, ਕਿਸੇ ਨੂੰ ਪੁੱਠਾ ਟੰਗਿਆ ਗਿਆ, ਕਿਸੇ ਨੂੰ ਖੋਤੇ ਦੀ ਖੱਲ ਵਿੱਚ, ਕਿਸੇ ਨੂੰ ਗਊ ਦੀ ਖੱਲ ਵਿੱਚ ਮੜ ਮੜ ਕੇ ਇਸ ਬੰਦੇ ਨੇ ਮਾਰਿਆ। ਜਦੋਂ ਇਹਦੇ ਬੰਦੇ ਮਾਰ ਦਿੱਤੇ, ਇੱਥੋਂ ਤੁਰਨ ਲੱਗੇ ਨੇ, ਤੁਰਦੇ ਨਾਲ ਫੇਰ ਬੰਦੇ ਇਕੱਠੇ ਹੋਏ। ਅਮੀਰ ਖੁਸਰੋ ਨੂੰ ਲੈ ਕੇ ਜਦੋਂ ਚੱਲੇ, ਤੁਰਨ ਲੱਗੇ, ਫੇਰ ਇਕੱਠੇ ਹੋਏ। ਜਦੋਂ ਇਕੱਠੇ ਹੋਏ ਤਾਂ ਉਹਨਾਂ ਫੇਰ ਆਖਿਆ, ਬਾਦਸ਼ਾਹ ਸਲਾਮਤ, ਚੱਲੇ? ਉਹਨੇ ਕਿਹਾ, ਹਾਂ, ਬਗਾਵਤ ਦੀ ਅੱਗ ਠੰਡੀ ਹੋ ਗਈ। ਮੇਰੇ ਪੁੱਤ ਨੇ ਬਗਾਵਤ ਕੀਤੀ ਸੀ ਤੇ ਮੇਰਾ ਪੁੱਤ ਮੇਰੇ ਚਰਨਾਂ ਤੇ ਡਿੱਗ ਕੇ ਮਾਫੀ ਮੰਗ ਗਿਆ, ਮੈਂ ਮਾਫ ਕਰ ਦਿੱਤਾ, ਹੁਣ ਬਗਾਵਤ ਮੁੱਕ ਗਈ ਹੈ, ਚੱਲਿਆ। ਉਹਨੇ ਕਿਹਾ, ਜਿਹੜਾ ਜਿਨ੍ਹਾਂ ਨੇ ਅਮੀਰ ਖੁਸਰੋ ਦੀ ਮਦਦ ਕੀਤੀ ਆ, ਤੁਸਾਂ ਨੇ ਉਹਨਾਂ ਨੂੰ ਸਜ਼ਾ ਦਿੱਤੀ ਆ? ਉਹ ਕਹਿੰਦੇ ਹਾਂ। ਤੇ ਕਹਿੰਦੇ ਕੁਝ ਬੰਦੇ ਰਹਿ ਗਏ। ਕਿਹੜੇ? ਉਹਨੇ ਸਭ ਤੋਂ ਪਹਿਲਾਂ ਗੁਰੂ ਅਰਜਨ ਦੇਵ ਮਹਾਰਾਜ ਦਾ ਨਾਮ ਲਿਆ। ਕਹਿਣ ਲੱਗੇ, ਉਹਨਾਂ ਨੇ ਅਮੀਰ ਖੁਸਰੋ ਨੂੰ ਪੰਜ ਹਜ਼ਾਰ ਰੁਪਈਆ ਦਿੱਤਾ ਤੇ ਪੰਜ ਹਜ਼ਾਰ ਰੁਪਈਏ ਤੋਂ ਬਾਅਦ ਉਹਦੇ ਮੱਥੇ ਦੇ ਉੱਤੇ ਇੱਕ ਕੇਸਰ ਦਾ ਤਿਲਕ ਲਾਇਆ, ਜਿਹੜਾ ਰਾਜ ਗੱਦੀ ਦੀ ਨਿਸ਼ਾਨੀ ਆ। ਉਹਦੇ ਨਾਲ ਮਿੱਠੀਆਂ ਹੋਈਆਂ ਗੱਲਾਂ ਕੀਤੀਆਂ ਤੇ ਉਹਨੂੰ ਹੋਰ ਮਦਦ ਕਰਤਾ। ਇਹਨਾਂ ਨੇ ਉਹਨੂੰ ਭਰੋਸਾ ਦਵਾਇਆ, ਇਹਨਾਂ ਬਹੁਤ ਵੱਡੀ ਗਲਤੀ ਕੀਤੀ ਆ। ਇਹ ਜਹਾਂਗੀਰ ਜਦੋਂ ਤੁਰਨ ਲੱਗਾ ਤੇ ਤੁਰਨ ਤੋਂ ਪਹਿਲਾਂ ਗੁਰੂ ਘਰ ਦੇ ਲੋਕੀ ਇਕੱਠੇ ਹੋ ਕੇ ਜਹਾਂਗੀਰ ਨਾਲ ਜਿਹੜੀਆਂ ਗੱਲਾਂ ਕਰਦੇ ਨੇ, ਉਸ ਵੇਲੇ ਦੀਆਂ ਲਾਈਨਾਂ ਨੂੰ ਚੰਨ ਦਾ ਘੜ ਜਿਹੜਾ ਤੁਹਾਡੇ ਸਾਹਮਣੇ ਬੇਨਤੀਆਂ ਨੇ ਤੇ ਆਓ ਭਾਈ।
ਗੁਰੂ ਘਰ ਦੇ ਵਿਰੋਧੀਆਂ ਲੜ ਕੇ ਬਾਦਸ਼ਾਹ ਤਾਈਂ ਆਖ ਸੁਣਾਇਆ। ਗੁਰੂ ਘਰ ਦੇ ਵਿਰੋਧੀਆਂ ਲੜ ਕੇ ਬਾਦਸ਼ਾਹ ਤਾਈਂ ਆਖ ਸੁਣਾਇਆ।
ਗੁਰੂ ਘਰ ਦੇ ਵਿਰੋਧੀਆਂ ਰਲ ਕੇ ਬਾਦਸ਼ਾਹ ਤਾਈਂ ਆਖ ਸੁਣਾਇਆ। ਵਿਰੋਧੀਆਂ ਰਲ ਕੇ ਬਾਦਸ਼ਾਹ ਤਾਈਂ ਆਖ ਸੁਣਾਇਆ।
ਬਾਕੀ ਖੁਸਰੋ ਅਰਜਨ ਦੇਵ ਨੇ, ਬਾਕੀ ਖੁਸਰੋ ਖੁਸਰੋ ਅਰਜਨ ਦੇਵ ਨੇ ਦਿੱਤਾ ਖਰਜੀ ਤਿਲਕ ਮਤਲਾ। ਬਾਕੀ ਖੁਸਰੋ ਅਰਜਨ ਦੇਵ ਨੇ ਦਿੱਤਾ ਖਰਜੀ ਤਿਲਕ ਮਤਲਾ।
ਬਾਕੀ ਖੁਸਰੋ ਨੂੰ ਅਰਜਨ ਦੇਵ ਨੇ ਦਿੱਤਾ ਕਰਕੇ ਤਿਲਕ ਮੱਥੇ ਲਾਇਆ। ਬਾਕੀ ਖੁਸਰੋ ਨੂੰ ਅਰਜਨ ਦੇਵ ਨੇ ਦਿੱਤਾ ਕਰਕੇ ਤਿਲਕ ਮੱਥੇ ਲਾਇਆ।
ਦਿੱਤੀ ਉਸ ਨੂੰ ਅਸੀਸ ਬਾਦਸ਼ਾਹੀ ਦੀ ਬਈ, ਦਿੱਤੀ ਉਸ ਨੂੰ ਉਸ ਨੂੰ ਅਸੀਸ ਬਾਦਸ਼ਾਹੀ ਦੀ, ਪਰ ਆਪ ਦੇ ਵਿਰੁੱਧ ਪਰਗਾ। ਦਿੱਤੀ ਉਸ ਨੂੰ ਅਸੀਸ ਬਾਦਸ਼ਾਹੀ ਦੀ, ਪਰ ਆਪ ਦੇ ਵਿਰੁੱਧ ਪਰਗਾ।
ਦਿੱਤੀ ਉਸ ਨੂੰ ਅਸੀਸ ਬਾਦਸ਼ਾਹੀ ਦੀ, ਦਿੱਤੀ ਉਸ ਨੂੰ ਉਸ ਨੂੰ ਅਸੀਸ ਬਾਦਸ਼ਾਹੀ ਦੀ,
ਪਰ ਆਪ ਦੇ ਵਿਰੁੱਧ ਪਰਗਾ।
ਦਿੱਤੀ ਉਸ ਨੂੰ ਅਸੀਸ ਬਾਦਸ਼ਾਹੀ ਦੀ,
ਪਰ ਆਪ ਦੇ ਵਿਰੁੱਧ ਪਰਗਾ। ਇੱਛਾ ਜਿਵੇਂ ਸਰਕਾਰ ਦੀ, ਅਸੀਂ ਆਪਣਾ ਫਰਜ਼ ਨਿਭਾਉਂਦਾ। ਅੱਗੇ ਇੱਛਾ ਜਿਵੇਂ ਸਰਕਾਰ ਦੀ, ਅਸੀਂ ਆਪਣਾ ਫਰਜ਼ ਨਿਭਾਉਂਦਾ।
ਅੱਗੇ ਇੱਛਾ ਜਿਵੇਂ ਸਰਕਾਰ ਦੀ, ਅਸੀਂ ਆਪਣਾ ਫਰਜ਼ ਨਿਭਾਇਆ। ਉਹ ਹਿੱਸਿਆਂ ਦੇ ਸਰਕਾਰ ਦੀ, ਅਸੀਂ ਆਪਣਾ ਫਰਜ਼ ਨਿਭਾਇਆ।
ਇੰਜ ਸੁਣ ਕੇ ਲਾਹੌਰ ਗੁਰੂ ਸਾਹਿਬ ਨੂੰ ਗਈ, ਇੰਜ ਸੁਣ ਕੇ ਸੁਣ ਕੇ ਲਾਹੌਰ ਗੁਰੂ ਸਾਹਿਬ ਨੂੰ ਬਾਦਸ਼ਾਹ ਨੇ ਬਦਲ ਮੰਗਵਾ। ਇੰਜ ਸੁਣ ਕੇ ਲਾਹੌਰ ਗੁਰੂ ਸਾਹਿਬ ਨੂੰ ਬਾਦਸ਼ਾਹ ਨੇ ਬਦਲ ਮੰਗਵਾ।
ਇੰਜ ਸੁਣ ਕੇ ਲਾਹੌਰ ਗੁਰੂ ਸਾਹਿਬ ਨੂੰ, ਇੰਜ ਸੁਣ ਕੇ ਸੁਣ ਕੇ ਲਾਹੌਰ ਗੁਰੂ ਸਾਹਿਬ ਨੂੰ ਬਾਦਸ਼ਾਹ ਨੇ ਬਦਲ ਮੰਗਵਾਇਆ।
ਆ
ਇੰਜ ਸੁਣ ਕੇ ਲਾਹੌਰ ਗੁਰੂ ਸਾਹਿਬ ਨੂੰ ਬਾਦਸ਼ਾਹ ਨੇ ਬਦਲ ਮੰਗਵਾਇਆ।
ਸੀਤਲ ਈਰਖਾ ਦੀ ਅੱਗ ਦਿਲ ਮੱਚਦੀ ਮੱਚਦੀ ਮੱਚਦੀ, ਈਰਖਾ ਦੀ ਅੱਗ ਦਿਲ ਮੱਚਦੀ, ਉੱਤੇ ਤੇਲ ਦੂਤੀਆਂ ਨੇ ਪਾ। ਸੀਤਲ ਈਰਖਾ ਦੀ ਅੱਗ ਦਿਲ ਮੱਚਦੀ, ਉੱਤੇ ਤੇਲ ਦੂਤੀਆਂ ਨੇ ਪਾ।
ਈਰਖਾ ਦੀ ਅੱਗ ਦਿਲ ਮੱਚਦੀ, ਉੱਤੇ ਤੇਲ ਦੂਤੀਆਂ ਨੇ ਪਾਇਆ। ਸੀਤਲ ਈਰਖਾ ਦੀ ਅੱਗ ਦਿਲ ਮੱਚਦੀ,
ਉੱਤੇ ਤੇਲ ਦੂਤੀਆਂ ਨੇ ਪਾਇਆ।